ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹੈਗੇ ਆ ਰਾਜਸਥਾਨ ਦੇ ਇੱਕ ਕਿਸਾਨ ਕੋਲ ਖੜੇ ਆ ਤੇ ਕਿਸਾਨ ਦਾ ਘਰਾੜਾ ਲਾਇਆ ਵਾ। ਪੂਰੀ ਗੱਲਬਾਤ ਤੁਹਾਨੂੰ ਮਿੱਤਰੋ ਦਿਖਾਉਨੇ ਆ। ਆਹ ਦੇਖ ਲਓ, ਟਰੈਕਟਰ ਤੇ ਸੈਟਅਪ ਕੀਤਾ ਵਾ, ਪਿੱਛੇ ਘਲਾੜਾ ਚੱਲਦਾ ਏ। ਤੇ ਤਾਊ ਰਾਮ ਰਾਮ, कैसे हो?
राम राम, ठीक ठीक, बढ़िया।
कैसा चल रहा है काम?
खूब अच्छा, धूम धड़ाके से।
ओके, कितने बजे शुरू कर दिया था?
शुरू नौ बजे।
नौ बजे कर दिया। अभी पहला अ, पहला ये चल रहा है ना?
पहला पत।
पहला पत शुरू है। कैसे है भाई, ठीक है? ਲੈ ਵੀ ਆਹ ਦੇਖੋ, ਛਿਟੀਆਂ ਨਾਲ ਇਹ ਅੱਗ ਮਚਾ ਕੇ ਤੇ ਉਧਰਲੇ ਪਾਸੇ ਹਜੇ ਮਤਲਬ ਸ਼ੁਰੂ ਕੀਤਾ, ਮੈਲ ਲੈਣੀ ਸ਼ੁਰੂ ਹੋ ਗਈ ਆ, ਠੀਕ ਆ, ਗੁੜ ਦੀ। ਤੇ ਆਹ ਦੇਖੋ, ਤਾਊ ਹੁਣ ਇਧਰੋਂ ਗੰਨੇ ਚੱਕੀ ਜਾਂਦਾ। ਤਾਊ, ਆਰਗੈਨਿਕ ਗੰਨਾ ਜਮਾ ਇਹ ये गन्ना ऑर्गेनिक है ना?
हाँ।
इसके ऊपर कुछ स्प्रे वगैरह?
कुछ नहीं।
अच्छा, कुछ नहीं करते।
हाँ।
ਠੀਕ ਹੈ। ਆਹ ਦੇਖੋ ਜੀ, ਆਹ ਖੜਾ ਕਮਾਦ, ਤਾਜ਼ਾ ਕਮਾਦ ਵੱਢ ਕੇ ਤੇ ਤਾਜ਼ਾ ਹੀ ਇਹ ਗਉ- ਗੁੜ ਬਣਾਉਂਦੇ ਤਾਊ, ਹਨਾ? एडवांस कितना किया हुआ गुड़?
पचास किलो है अभी तक।
पचास किलो। किसी को चाहिए?
हाँ, तो दे देते हैं।
पचा- पंजाब में भी पहुंचा देगा?
आओ।
ਲੈ ਵੀ ਮਿੱਤਰੋ, ਪੰਜਾਬ 'ਚ ਤੁਹਾਨੂੰ ਕਿਤੇ ਵੀ ਚਾਹੀਦਾ ਗੁੜ ਜਾਂ ਰਾਜਸਥਾਨ ਦੇ ਵਿੱਚ ਚਾਹੀਦਾ, ਇਹ ਰਾਜਸਥਾਨ ਦੇ ਵਿੱਚ ਲੈਣਾ ਹੋਵੇ, ਠੀਕ ਆ, ਰਾਏਸਰ ਨਗਰ ਤੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਸੱਤ ਜੰਡਾ ਪਿੰਡ ਆ। ਤੇ ਕਿਹੜੇ ਰੋਡ ਤੇ ਰਹਿੰਦਾ ਤਾਊ ਇਹ?
और बीजानगर रायसेन रोड पे।
ਓਕੇ, ਬੀਜਾ ਨਗਰ ਰੋਡ, ਰਾਏਸਰ ਨਗਰ, ਇਸ ਰੋਡ ਦੇ ਉੱਤੇ ਆ। ਤਾਊ ਦਾ ਬੜਾ ਸੈਟਅਪ ਸੋਹਣਾ ਕੀਤਾ ਬਾਏ। ਤੇ ਆ ਦੇਖੋ ਜੀ, ਬੜੇ ਸ਼ੌਂਕ ਨਾਲ ਟਰੈਕਟਰ ਰੱਖਿਆ ਵਾ ਤਾਊ, ਹਨਾ?
हाँ।
ਤੇ ਟਰੈਕਟਰ ਤੇ ਹੀ ਸੈਟਅਪ ਕਰਤਾ। ਤੇ ਆ ਦੇਖੋ ਜੀ, ਇਹ ਤਿਆਰ ਕਿਹਤੋਂ ਕਰਵਾਇਆ?
ए पवन को।
ਅੱਛਾ ਵੀ ਲੈ ਮਿੱਤਰੋ, ਰਾਏਸਰ ਦੇ ਨਗਰ ਅ, ਦੇ ਕੋਲੇ ਸੱਤ ਜੰਡਾ ਪਿੰਡ ਦਾ ਨਾ, ਤੇ ਉੱਥੇ ਪਵਨ ਮੁੰਡਾ ਏ ਤੇ ਉਹਨੇ ਇਹ ਸੈਟਅਪ ਤਿਆਰ ਕਰਕੇ ਦਿੱਤਾ ਏ। ਤਾਂ ਉਹ ਕਿੰਨਾ ਤੇਲ ਖਾ ਜਾਂਦਾ ਟਰੈਕਟਰ?
ਟਰੈਕਟਰ ਦਾ ਕੀ ਖਾਂਦਾ, ਹਰ ਦਿਨ ਪੰਜ ਇੱਕ ਲੀਟਰ ਤੇਲ ਪੀਂਦਾ ਪੂਰੇ ਦਿਹਾੜੀ 'ਚ।
ਓਕੇ, ਲੈ ਮਿੱਤਰੋ, ਪੰਜ ਲੀਟਰ ਤੇਲ ਪੀ ਜਾਂਦਾ ਏ ਤੇ ਤੁਹਾਨੂੰ ਪੂਰਾ ਦਿਖਾਵਾਂਗੇ ਆਪਾਂ। ਵੀਡੀਓ ਸ਼ੇਅਰ ਜ਼ਰੂਰ ਆਪਣੀ ਕਰਿਓ। ਲਓ ਵੀ, ਕਰਤਾ ਸ਼ੁਰੂ ਤਾਊ ਨੇ ਟਰੈਕਟਰ ਇਧਰੋਂ ਤੇ ਰਾਜਸਥਾਨ ਦਾ ਘਰਾੜਾ ਗੁੜ ਅ, ਨਿਕਲਣ ਲੱਗ ਗਿਆ ਜੂਸ, ਦੇਖ ਸਕਦੇ ਆ ਤੁਸੀਂ। ਤਾਜ਼ਾ ਜੂਸ ਆ ਪਿਆ ਗੰਨਾ, ਠੀਕ ਆ। ਇਹ ਹਜੇ ਹੁਣੇ ਥੋੜਾ ਟਾਈਮ ਹੋ ਗਿਆ ਵੱਢੇ ਨੂੰ। ਰਾਜਸਥਾਨ ਤੇ ਘਰਾੜੇ ਤੇ ਖੜੇ ਆ। ਲੋ ਵੀ ਮਿੱਤਰੋ, ਅ, ਗੁੜ ਜਮਾ ਤਿਆਰ ਹੋ ਚੁੱਕਿਆ ਹੁਣ। ਤੁਸੀਂ ਦੇ ਤੁਹਾਨੂੰ।
ਲੈ ਭਾਈ, ਹੁਣੇ ਮੈਂ ਦੇਖ।
ਹਾਂਜੀ ਤਾਊ।
ਕੱਢਦਾ ਹਾਂ ਮੈਂ।
ਓਕੇ, ਇਹ ਬਣ ਚੁੱਕਿਆ ਹਨਾ?
ਹਾਂ।
ਆ ਦੇਖ ਲਓ ਜੀ, ਆ ਬਣ ਚੁੱਕਿਆ ਏ।
ਗੁੜ ਦੀ ਪੈਸੀਆਂ ਬਣਨੀਆਂ।
ਓਕੇ ਜੀ।
ਦੇਖ, ਹੋਡੀ ਲੱਗੂ ਹੋਡੀ।
ਆ ਦੇਖ ਸਕਦੇ ਆ ਤੁਸੀਂ।
ਨਿਕਾਲੋ ਨਿਕਾਲੋ ਬਾਅਦ ਬਹੁਤ ਆਗ।
ਲਓ ਵੀ, ਇਹਨਾਂ ਨੇ ਉਧਰਲੇ ਪਾਸੇ ਹੁਣ ਦੂਜਾ ਨਵਾਂ ਪਾ ਦੇਣਾ ਏ।
ਜਾ ਉਹਨੂੰ ਟੇਕ ਟੇਕ ਬਣਿਆ ਹੋਇਆ ਵਿਨੋਦ ਯਾਰ।
ਟੇਕ ਦੇ ਟੇਕ।
ਲਓ ਜੀ, ਉਧਰਲੇ ਪਾਸੇ ਹੁਣ ਨਵਾਂ ਪਾਈ ਜਾਂਦੇ ਆ ਤੇ ਆਹ ਤਿਆਰ ਹੋ ਚੁੱਕਿਆ ਬਣ ਕੇ ਜਮਾਂ। ਤਾਊ, ਅਭੀ ਇਹ ਰੈਡੀ ਹੈ ਨਾ?
ਰੈਡੀ ਨਹੀਂ ਹੈ ਹਲੇ, ਰੈਡੀ ਨਹੀਂ ਬਈ।
ਨਹੀਂ, ਮਤਲਬ ਬਣ ਕੇ ਵੈਸੇ ਰੈਡੀ ਹੈ।
ਹਾਂ, ਉਵੇਂ ਤਿਆਰ ਹੈ, ਉਵੇਂ ਤਿਆਰ ਹੈ।
ਹਾਂ,
ਹਲੇ ਇੱਥੇ ਗੋਡੀ ਲੱਗੂਗੀ, ਉਸ ਤੋਂ ਬਾਅਦ ਪੈਸੇ ਮੰਨਣਗੀਆਂ।
ਓਕੇ ਜੀ।
ਨਜ਼ਰ ਰੇਤੋਂ ਨਹੀਂ ਪਾਉਣਾ ਲੈ ਟੇਕ ਤੋਂ ਕੇ
ਟਰੈਕਟਰ ਲਾ ਰਿਹਾ।
ਲੋ ਮਿੱਤਰੋ, ਦੇਖ ਸਕਦੇ ਆ ਤੁਸੀਂ, ਗੁੜ ਨੂੰ ਠੰਡਾ ਕਰ ਰਹੇ ਆ, ਇਹਦਾ ਰੰਗ ਬਦਲਿਆ ਜਾਂਦਾ ਏ ਤਾਂ।
ਗਾਡਾ ਹੋ ਜੂਗਾ, ਗਾਡਾ ਪੈਸੇ ਮੰਨ ਗਿਆ।
ਓਕੇ ਜੀ, ਓਕੇ। ਇਹਦੀਆਂ ਪੇਸੀਆਂ ਬਣਨੀਆਂ ਕਹਿੰਦੇ, ਤੇ ਬੜੇ ਸਾਫ ਸੁਥਰੇ ਤਰੀਕੇ ਨਾਲ ਬਣਾਉਂਦੇ ਆ। ਤੇ ਇਧਰਲੇ ਪਾਸੇ ਦੂਜੀ ਪੱਤ ਪਾਤੀ ਆ ਇਹਨਾਂ ਨੇ।
ਦੁਨੀਆ।
ਤਾਊ ਹੁਣੀ ਦੋਨੇ ਭਰਾ ਏ ਤੇ ਮਿੱਤਰੋ, ਦੇਖੋ ਭਰਾਵਾਂ ਦਾ ਪਿਆਰ, ਇੱਕ ਦੂਜੇ ਨਾਲ ਮਦਦ ਫੁੱਲ ਕਰਾਉਂਦੇ ਕੰਮ ਦੇ ਵਿੱਚ ਵੀ।